ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 15-16 ਫਰਵਰੀ ਪੰਜਾਬ ਦੇ ਮੌਸਮ ਦੀ ਕਿ 15-16 ਫਰਵਰੀ 2 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਇੱਕ ਵੀਰੋ ਹਲਕੀ ਸ਼੍ਰੇਣੀ ਦਾ ਸਿਸਟਮ ਸੀ ਜੋ ਕਿ ਰਾਤ ਦੇ ਸਮੇਂ ਪੰਜਾਬ ਦੇ ਵਿੱਚ ਇੰਟਰ ਹੋਇਆ, ਜਿਸ ਨੇ ਪੰਜਾਬ ਦੇ ਕੁਝ ਪੱਛਮੀ ਭਾਗਾਂ ਤੋਂ ਲੈ ਕੇ ਅੱਗੇ ਪੰਜਾਬ ਨੂੰ ਪ੍ਰਭਾਵਿਤ ਕੀਤਾ। ਛੋਟੀ ਮੋਟੀ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਸਾਰੇ ਹੀ ਪੰਜਾਬ ਦੇ ਉੱਪਰ ਦੀ ਅੱਜ ਦਿਨ ਦੇ ਸਮੇਂ ਦੁਪਹਿਰ ਤੱਕ ਵੀਰੋ ਦੇਖਣ ਨੂੰ ਮਿਲੇਗੀ। ਜੋ ਪੰਜਾਬ ਦੇ ਪੱਛਮੀ ਭਾਗ ਨੇ ਵੀਰੋ, ਉਹਨਾਂ ਖੇਤਰਾਂ ਵਿੱਚ ਥੋੜ੍ਹੀ ਮੋਟੀ ਬੱਦਲਵਾਈ ਸੰਘਣੀ ਆ। ਕਿਤੇ ਕਿਤੇ ਸਿਸਟਮ ਦੇ ਚੱਲਦਿਆਂ ਵੀਰੋ ਹਲਕੀ ਫੁਲਕੀ ਕਿਣਮਣ ਬੂੰਦਾਬਾਂਦੀਆਂ, ਥੋੜ੍ਹੇ ਮੋਟੇ ਸਮੇਂ ਲਈ ਮੀਂਹ ਦੇ ਕੋਈ ਛੋਟੇ ਮੋਟੇ ਛਰਾਟੇ, ਇਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਪਰ ਜ਼ਿਆਦਾ ਓਵਰਆਲ ਵੀਰੋ ਪੰਜਾਬ ਦਾ ਮੌਸਮ ਬੱਦਲਵਾਈ ਦੇ ਅੰਡਰ ਕਵਰ ਹੋਵੇਗਾ, ਪਰ ਬਰਸਾਤ ਦੇ ਅਸਾਰ ਅੱਜ ਦੇ ਦਿਨ ਦੇ ਸਮੇਂ ਥੋੜ੍ਹੇ ਮੋਟੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ 10-15% ਖੇਤਰਾਂ ਦੇ ਵਿੱਚ। ਕੋਈ ਜ਼ਿਆਦਾ ਵੱਡੀ ਹਲਚਲ, ਜ਼ਿਆਦਾ ਤਕੜੀ ਸ਼੍ਰੇਣੀ ਦਾ ਵੀਰੋ ਸਿਸਟਮ ਇਹ ਨਹੀਂ ਹੈ। ਦੁਪਹਿਰ ਤੋਂ ਬਾਅਦ ਸਿਸਟਮ ਅੱਗੇ ਗੁਜ਼ਰ ਜਾਵੇਗਾ। ਸੋ ਵੀਰੋ ਪੱਛਮ ਵਾਲੇ ਪਾਸਿਓਂ ਪੰਜਾਬ ਦਾ ਮੌਸਮ ਫਿਰ ਆਪਾਂ ਨੂੰ ਸਾਫ਼ ਹੁੰਦਾ ਦੇਖਣ ਨੂੰ ਮਿਲੇਗਾ। ਤਕਰੀਬਨ ਦੁਪਹਿਰ ਦੇ ਸਮੇਂ ਤੋਂ ਬਾਅਦ ਵੀਰੋ ਪਿਛਲੇ ਸਮੇਂ ਦੇ ਵਿੱਚ ਧੁੱਪ ਲੱਗਣ ਦੀ ਉਮੀਦ ਹੈ, ਜੋ ਕਿ ਦੁਪਹਿਰ ਤੱਕ ਵੀਰੋ ਧੁੱਪ ਮੱਧਮ ਰਹੇਗੀ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ, ਧੁੱਪ ਛਾਂ ਦਾ ਮਾਹੌਲ ਅੱਜ ਦਿਨ ਦੇ ਸਮੇਂ ਦੇਖਣ ਨੂੰ ਮਿਲੇਗਾ। ਹਵਾਵਾਂ ਨਾਰਮਲ ਰਫ਼ਤਾਰ ਦੀਆਂ ਵੀਰੋ ਵਗਣਗੀਆਂ ਦਿਨ ਦੇ ਸਮੇਂ ਤਕਰੀਬਨ 5 ਤੋਂ ਲੈ ਕੇ 10-12 ਕਿਲੋਮੀਟਰ ਦੀ ਰਫ਼ਤਾਰ ਤੇ ਵੀਰੋ। ਸ਼ਾਮ ਦੇ ਸਮੇਂ ਫਿਰ ਹਵਾਵਾਂ ਰੁਕ ਜਾਣਗੀਆਂ ਤੇ ਰਾਤ ਦੇ ਸਮੇਂ ਵੀਰੋ ਫਿਰ ਹਵਾਵਾਂ ਨੇ ਜੋ ਉਹਨਾਂ ਨੂੰ ਠੱਲ ਪਵੇਗੀ, ਹਵਾਵਾਂ ਰੁਕ ਜਾਣਗੀਆਂ। ਟੈਂਪਰੇਚਰ ਦਿਨ ਦੇ ਮੁਕਾਬਲੇ ਵੀਰੋ ਤਕਰੀਬਨ 21-22 ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਰਾਤ ਦੇ ਟੈਂਪਰੇਚਰ 10 ਤੋਂ 12 ਡਿਗਰੀ ਦੇ ਵਿਚਕਾਰ ਰਹਿਣਗੇ। ਹੋਰ ਮੌਸਮ ਦੇ ਵਿੱਚ ਕੋਈ ਵੱਡੀ ਹਲਚਲ ਨਹੀਂ ਹੈ ਵੀਰੋ। ਕੁਛ ਘੰਟਿਆਂ ਦੇ ਬਾਅਦ ਇਹ ਸਿਸਟਮ ਅੱਗੇ ਗੁਜ਼ਰ ਜਾਵੇਗਾ, ਪੰਜਾਬ ਦਾ ਮੌਸਮ ਸਾਫ਼ ਹੀ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤੇ ਕੱਲ੍ਹ 16 ਨੂੰ ਵੀਰੋ ਪੰਜਾਬ ਦਾ ਮੌਸਮ ਨਿੱਕੀ ਮੋਟੀ ਬੱਦਲਾਂ ਦੀ ਆਵਾਜਾਈ ਨਾਲ ਪ੍ਰਭਾਵਿਤ ਹੋ ਸਕਦਾ ਹੈ, ਪਰ ਕੋਈ ਜ਼ਿਆਦਾ ਵੱਡਾ ਮੌਸਮ ਦੇ ਵਿੱਚ ਕੋਈ ਹਲਚਲ ਬਦਲਾਅ ਫਿਲਹਾਲ ਇਹ 2 ਦਿਨਾਂ ਦੇ ਵਿੱਚ ਵੀਰੋ ਨਹੀਂ ਹੈ। ਉਹ ਤੋਂ ਬਾਅਦ ਅੱਗੇ ਫਿਰ ਇੱਕ ਸਿਸਟਮ 18, 19, 20 ਦੇ ਵਿੱਚ ਆਉਣਾ ਹੈ। ਉਹਦੇ ਬਾਰੇ ਆਪਾਂ ਵੀਰੋ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਕਿਸਾਨ ਵੀਰਾਂ ਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ ਕਿ ਉਹ ਸਿਸਟਮ ਦੇ ਨਾਲ ਪੰਜਾਬ ਦੇ ਕਿਹੜੇ ਭਾਗ ਪ੍ਰਭਾਵਿਤ ਹੋ ਸਕਦੇ ਨੇ, ਕਿੰਨਾ ਭਾਗਾਂ ਦੇ ਵਿੱਚ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਛੋਟੀਆਂ-ਮੋਟੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿੰਨਾ ਭਾਗਾਂ ਦੇ ਵਿੱਚ ਵੀਰੋ ਮੌਸਮ ਠੀਕ ਹੀ ਰਹੇਗਾ। ਸੋ ਇਹ ਸਾਰੀ ਵੀਰੋ ਸਹੀ ਤੋਂ ਸਹੀ ਅਪਡੇਟ ਪਾਉਣ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।